ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਕਹਿੰਦੇ ਹਨ ਕਿ ਸਾਡਾ ਸਰੀਰ ਤਾਂ ਹਰ ਵੇਲੇ ਢਿੱਲਾ ਮੱਠਾ ਰਹਿੰਦਾ ਹੈ, ਭਾਵ ਕਿ ਸਰੀਰ ਨੂੰ ਆਲਸ ਜਿਹਾ ਪਿਆ ਰਹਿੰਦਾ ਹੈ, ਕਿਸੇ ਵੀ ਕੰਮ ਕਰਨ ਨੂੰ ਸਾਡਾ ਮਨ ਨਹੀਂ ਕਰਦਾ। ਸਾਧ ਸੰਗਤ ਜੀ, ਅੱਜ ਅਸੀਂ ਇਸੇ ਵਿਸ਼ੇ ਤੇ ਗੱਲ ਕਰਾਂਗੇ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਹੋ ਜਾਵੇ ਤੇ ਤੁਹਾਡੇ ਤਨ ਮਨ ਦੇ ਰੋਗ ਉਹ ਕੱਟ ਦੇਣ। ਸਾਧ ਸੰਗਤ ਜੀ, ਕਈਆਂ ਦੇ ਨਾਲ ਇਸ ਤਰ੍ਹਾਂ ਹੁੰਦਾ ਹੈ ਕਿਉਂਕਿ ਉਹਨਾਂ ਦੇ ਸਰੀਰ ਨੂੰ ਕੋਈ ਨਾ ਕੋਈ ਰੋਗ ਲੱਗਾ ਹੀ ਰਹਿੰਦਾ ਹੈ ਅਤੇ ਕਈਆਂ ਨੂੰ ਬਿਨਾਂ ਦੁੱਖ ਰੋਗ ਲੱਗਿਆਂ ਹੀ ਆਲਸ ਦਲਿੱਦਰ ਘੇਰੀ ਰੱਖਦਾ ਹੈ ਅਤੇ ਕਿਤੇ ਨਾ ਕਿਤੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਸ਼ੰਕੇ ਵੀ ਆਉਂਦੇ ਰਹਿੰਦੇ ਹਨ ਕਿ ਸਾਡੇ ਸਰੀਰ ਨੂੰ ਕੀ ਹੋ ਰਿਹਾ ਹੈ, ਕਿਸੇ ਨੇ ਕਿਤੇ ਕੁਝ ਕਰ ਤਾਂ ਨਹੀਂ ਦਿੱਤਾ। ਤਾਂ ਅੱਜ ਦੀ ਵੀਡੀਓ ਵਿੱਚ ਆਪਾਂ ਇਸੇ ਵਿਸ਼ੇ ਤੇ ਗੱਲ ਕਰਨੀ ਹੈ ਜੀ। ਜਿਨ੍ਹਾਂ ਦਾ ਵੀ ਸਰੀਰ ਆਲਸੀ ਰਹਿੰਦਾ ਹੈ, ਸੁਸਤ ਰਹਿੰਦਾ ਹੈ ਜਾਂ ਢਿੱਲਾ ਮੱਠਾ ਰਹਿੰਦਾ ਹੈ, ਉਹ ਮਹਾਂਪੁਰਖਾਂ ਦੀ ਉਹ ਮਹਾਂਪੁਰਖਾਂ ਦੀ ਦੱਸੀ ਹੋਈ ਇਹ ਜੁਗਤ ਜ਼ਰੂਰ ਅਪਣਾਉਣ, ਤਾਂ ਵੇਖਣਾ ਕਿ ਉਹਨਾਂ ਦੇ ਸਰੀਰ ਦਾ ਸਾਰਾ ਹੀ ਆਲਸ ਦਲਿੱਦਰ ਦੂਰ ਹੋ ਜਾਵੇਗਾ। ਜੇਕਰ ਸਰੀਰ ਨੂੰ ਕੋਈ ਰੋਗ ਲੱਗਾ ਹੈ, ਉਹ ਵੀ ਠੀਕ ਹੋ ਜਾਵੇਗਾ। ਮਹਾਂਪੁਰਖ ਜੀ ਇੱਥੋਂ ਤੱਕ ਵੀ ਦੱਸਦੇ ਹਨ ਕਿ ਭਾਵੇਂ ਦੁੱਖ ਰੋਗ ਸਰੀਰ ਨੂੰ ਕੋਈ ਲੱਗਾ ਹੋਵੇ, ਭਾਵੇਂ ਮਨ ਦਾ ਹੋਵੇ, ਇਸ ਜੁਗਤੀ ਦੇ ਨਾਲ ਸਾਰੇ ਦੁੱਖ ਰੋਗ ਦੂਰ ਹੋ ਜਾਂਦੇ ਹਨ, ਮਨ ਦੇ ਵੀ ਦੁੱਖ ਦੂਰ ਹੋ ਜਾਂਦੇ ਹਨ। ਜਿਵੇਂ ਹਰ ਵੇਲੇ ਚਿੰਤਾ ਲੱਗੀ ਰਹਿਣੀ, ਬੰਦਾ ਜਿੰਨੀ ਮਰਜ਼ੀ ਕੋਸ਼ਿਸ਼ ਕਰਦਾ ਹੈ ਪਰ ਨਹੀਂ, ਫਿਰ ਵੀ ਵਾਰ-ਵਾਰ ਸਾਡੇ ਉੱਤੇ ਕੋਈ ਨਾ ਕੋਈ ਚਿੰਤਾ ਬੋਝ ਬਣਿਆ ਹੀ ਰਹਿੰਦਾ ਹੈ। ਤਾਂ ਇਹ ਮਨ ਦੇ ਰੋਗ ਹਨ, ਤਾਂ ਇਹ ਸਾਰੇ ਹੀ ਦੁੱਖ ਰੋਗਾਂ ਤੋਂ ਸਾਨੂੰ ਛੁਟਕਾਰਾ ਮਿਲ ਸਕਦਾ ਹੈ ਮਹਾਂਪੁਰਖਾਂ ਦੀ ਦੱਸੀ ਹੋਈ ਇਸ ਜੁਗਤ ਦੇ ਅਨੁਸਾਰ। ਇਸ ਕਰਕੇ ਵੀਡੀਓ ਨੂੰ ਪੂਰਾ ਹੀ ਅੰਤ ਤੱਕ ਧਿਆਨ ਨਾਲ ਸੁਣਨਾ ਜੀ। ਇੱਕ ਵਾਰ ਦੀ ਗੱਲ ਹੈ ਜੀ ਕਿ ਬਾਬਾ ਨੰਦ ਸਿੰਘ ਜੀ ਦੇ ਦੀਵਾਨ ਲੱਗੇ ਹੋਏ ਸਨ, ਕੀਰਤਨੀਏ ਕੀਰਤਨ ਕਰ ਰਹੇ ਸਨ। ਕਹਿੰਦੇ ਹਨ ਕਿ ਸਮਾਪਤੀ ਤੋਂ ਬਾਅਦ ਸਭ ਸੰਗਤਾਂ ਆਪੋ ਆਪਣੇ ਘਰ ਚਲੀਆਂ ਗਈਆਂ। ਇੱਕ ਕੀਰਤਨੀਆ ਉਹ ਸੇਵਾਦਾਰ ਨੂੰ ਕਹਿਣ ਲੱਗਾ ਕਿ ਮੈਨੂੰ ਬਾਬਾ ਜੀ ਦੇ ਨਾਲ ਮਿਲਾ ਦਿਓ। ਤੇ ਸੇਵਾਦਾਰ ਨੇ ਬਾਬਾ ਜੀ ਨੂੰ ਪੁੱਛਿਆ ਕਿ ਤੁਹਾਨੂੰ ਇੱਕ ਕੀਰਤਨੀਆ ਮਿਲਣਾ ਚਾਹੁੰਦਾ ਹੈ। ਤੇ ਬਾਬਾ ਜੀ ਨੇ ਕਿਹਾ ਕਿ ਉਹਨਾਂ ਨੂੰ ਅੰਦਰ ਭੇਜ ਦਿਓ। ਉਹ ਕੀਰਤਨੀਆ ਆਇਆ, ਬਾਬਾ ਜੀ ਦੇ ਕੋਲ ਬੈਠ ਗਿਆ ਤੇ ਆ ਕੇ ਬੇਨਤੀ ਕੀਤੀ ਕਿ ਬਾਬਾ ਜੀ, ਮੇਰੇ ਘਰ ਦੇ ਵਿੱਚ ਭੂਤ ਪ੍ਰੇਤ ਦਾ ਸਾਇਆ ਹੈ, ਮੇਰੇ ਘਰ ਦੇ ਵਿੱਚ ਕਿਸੇ ਨੇ ਕੁਝ ਕੀਤਾ ਹੋਇਆ ਹੈ, ਮੇਰੀ ਪਤਨੀ ਬਿਮਾਰ ਰਹਿੰਦੀ ਹੈ। ਕਹਿੰਦੇ ਕਿ ਬਾਬਾ ਜੀ ਨੇ ਉਸ ਕੀਰਤਨੀਏ ਦੇ ਮੂੰਹੋਂ ਇਹ ਗੱਲ ਸੁਣੀ ਤਾਂ ਬਾਬਾ ਜੀ ਮੁਸਕਰਾ ਕੇ ਕਹਿਣ ਲੱਗੇ ਕਿ ਭੋਲਿਆ, ਹੋਵੇਂ ਤੂੰ ਗੁਰੂ ਦਾ ਸਿੱਖ, ਇਹ ਗੱਲ ਤੂੰ ਕਿੱਦਾਂ ਦੀ ਕਰ ਦਿੱਤੀ? ਕਿਉਂਕਿ ਨਾਮ ਜਪਣ ਵਾਲੇ ਬੰਦੇ ਦੇ ਘਰ ਵਿੱਚ ਤਾਂ ਕੂੜੇ ਵਾਲੇ ਡੱਬੇ ਵਿੱਚ ਵੀ ਇਹਨਾਂ ਚੀਜ਼ਾਂ ਨੂੰ ਥਾਂ ਨਹੀਂ ਮਿਲਦੀ। ਜਿਹੜੀ ਗੱਲ ਤੂੰ ਆਖ ਰਿਹਾ ਹੈ ਕਿ ਤੇਰੇ ਘਰ ਵਿੱਚ ਕਿਸੇ ਨੇ ਕੁਝ ਕਰ ਦਿੱਤਾ ਹੈ, ਭੂਤ ਪ੍ਰੇਤ ਦਾ ਸਾਇਆ ਹੈ। ਤਾਂ ਕਹਿੰਦੇ ਕਿ ਉਹ ਕੀਰਤਨੀਏ ਨੇ ਸਾਰੀ ਗੱਲ ਸਮਝਾਈ ਕਿ ਨਹੀਂ ਬਾਬਾ ਜੀ, ਮੈਂ ਸੱਚ ਕਹਿ ਰਿਹਾ ਹਾਂ, ਮੇਰੀ ਪਤਨੀ ਦੇ ਉੱਪਰ ਭੂਤ ਪ੍ਰੇਤ ਦਾ ਸਾਇਆ ਹੈ। ਮੇਰੀ ਪਤਨੀ ਇੱਕਦਮ ਬਿਮਾਰ ਹੋ ਜਾਂਦੀ ਹੈ, ਇੰਜ ਲੱਗਦਾ ਹੈ ਜਿਵੇਂ ਉਸ ਨੂੰ ਕਿਸੇ ਚੀਜ਼ ਨੇ ਘੇਰ ਲਿਆ ਹੋਵੇ। ਤਾਂ ਬਾਬਾ ਜੀ ਕਹਿਣ ਲੱਗੇ ਕਿ ਭਲਿਆ, ਤੇਰਾ ਨਿਤਨੇਮ ਕਿੰਨਾ ਹੈ? ਤਾਂ ਕਹਿੰਦੇ ਕਿ ਉਹ ਕੀਰਤਨੀਏ ਨੇ ਨੀਵੀਂ ਪਾ ਲਈ। ਉਹ ਕਹਿਣ ਲੱਗਾ, ਬਾਬਾ ਜੀ, ਮੇਰਾ ਨਿਤਨੇਮ ਪੱਕਾ ਨਹੀਂ ਹੈ। ਬਾਬਾ ਜੀ ਕਹਿੰਦੇ ਕਿ ਪਤਨੀ ਤੇਰੀ ਤਾਂ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਤਾਂ ਜ਼ਰੂਰ ਪੜ੍ਹਦੀ ਹੋਵੇਗੀ। ਕਹਿੰਦੇ ਕਿ ਉਹ ਕੀਰਤਨੀਆ ਕਹਿਣ ਲੱਗਾ, ਨਹੀਂ ਬਾਬਾ ਜੀ, ਉਹ ਪੜ੍ਹ ਤਾਂ ਜ਼ਰੂਰ ਲੈਂਦੀ ਹੈ ਪਾਠ, ਪਰ ਉਹ ਨਿਤਨੇਮ ਨਹੀਂ ਕਰਦੀ, ਉਹ ਪੱਕੀ ਨਿਤਨੇਮੀ ਨਹੀਂ ਹੈ, ਪਰ ਕਦੀ-ਕਦੀ ਉਹ ਪਾਠ ਕਰ ਲੈਂਦੀ ਹੈ। ਤਾਂ ਬਾਬਾ ਜੀ ਕਹਿੰਦੇ ਕਿ ਤੁਸੀਂ ਅੰਮ੍ਰਿਤ ਵੇਲਾ ਸੰਭਾਲੋ ਅਤੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਸ਼ੁਰੂ ਕਰ ਦਿਓ। ਬਾਬਾ ਜੀ ਨੇ ਉਸ ਕੀਰਤਨੀਏ ਨੂੰ ਕਿਹਾ ਕਿ ਭਲਿਆ, ਤੂੰ ਵੀ ਅੰਮ੍ਰਿਤ ਵੇਲੇ ਉੱਠ ਕੇ ਪਤਨੀ ਨੂੰ ਵੀ ਉਠਾਉਣਾ ਹੈ, ਦੋਵੇਂ ਜਾਣੇ ਉਹ ਟਿਕ ਕੇ ਤੁਸੀਂ ਨਾਮ ਜਪਣਾ ਹੈ, ਤਾਂ ਦੇਖਣਾ ਸਭ ਕੁਝ ਕਿਵੇਂ ਠੀਕ ਹੋ ਜਾਵੇਗਾ। ਜੋ ਵੀ ਤੇਰੇ ਮਨ ਦੇ ਸ਼ੰਕੇ ਹਨ ਉਹ ਦੂਰ ਹੋ ਜਾਣਗੇ। ਜੋ ਵੀ ਤੁਹਾਡੇ ਘਰ ਦੇ ਵਿੱਚ ਦੁੱਖ, ਦਲਿੱਦਰ, ਕਲੇਸ਼ ਹੈ, ਸਭ ਕੁਝ ਦੂਰ ਹੋ ਜਾਵੇਗਾ। ਜੇ ਘਰ ਦੇ ਵਿੱਚ ਸੁੱਖ ਸ਼ਾਂਤੀ ਚਾਹੀਦੀ ਹੈ ਤਾਂ ਫਿਰ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪੋ। ਤਾਂ ਕਹਿੰਦੇ ਹਨ ਕਿ ਉਸ ਕੀਰਤਨੀਏ ਨੇ ਸੱਤ ਬਚਨ ਕਿਹਾ ਤੇ ਬਾਬਾ ਜੀ ਨੇ ਇੱਕ ਗੱਲ ਹੋਰ ਸਮਝਾਈ। ਬਾਬਾ ਜੀ ਕਹਿਣ ਲੱਗੇ ਕਿ ਸਵੇਰੇ ਉੱਠ ਕੇ ਜਦੋਂ ਨਾਮ ਜਪਣਾ ਹੈ, ਗੁਰਬਾਣੀ ਦਾ ਪਾਠ ਕਰਨਾ ਹੈ, ਗੁਰੂ ਸਾਹਿਬ ਦੀ ਤਾਬਿਆ ਤੇ ਬੈਠ ਕੇ ਹੱਥ ਧੋ ਕੇ ਇਕੱਲੇ ਇਕੱਲੇ ਅੰਗ ਨੂੰ ਵੀ ਸਾਫ਼ ਕਰਨਾ ਹੈ। ਬਾਬਾ ਜੀ ਨੇ ਸਾਰੀ ਜੁਗਤੀ ਸਮਝਾਈ। ਇੱਕ ਸਾਫ਼ ਕੱਪੜਾ ਲੈ ਲੈਣਾ ਹੈ। ਇੱਕ ਸਾਫ਼ ਕੱਪੜਾ ਲੈ ਕੇ ਤੁਸੀਂ ਉਸ ਨੂੰ ਚੰਗੀ ਤਰ੍ਹਾਂ ਧੋ ਲੈਣਾ ਹੈ ਤੇ ਫਿਰ ਉਸ ਨੂੰ ਸੁਕਾ ਲੈਣਾ ਹੈ। ਉਸ ਮਲਮਲ ਦੇ ਕੱਪੜੇ ਦੇ ਨਾਲ ਗੁਰੂ ਸਾਹਿਬ ਜੀ ਦੇ ਸਾਰੇ ਹੀ ਅੰਗ ਸਾਫ਼ ਕਰਨੇ ਹਨ, ਜਿਹੜਾ ਵੀ ਅੰਗ ਤੁਸੀਂ ਬਾਣੀ ਦੇ ਰੂਪ ਵਿੱਚ ਪੜ੍ਹ ਰਹੇ ਹੋ। ਫਿਰ ਉਹ ਕੱਪੜਾ ਤੁਸੀਂ ਇੱਕ ਪਾਣੀ ਦੇ ਗਲਾਸ ਦੇ ਵਿੱਚ ਡੁਬੋ ਲੈਣਾ ਹੈ, ਉਸ ਨੂੰ ਚੰਗੀ ਤਰ੍ਹਾਂ ਤੁਸੀਂ ਨਿਚੋੜ ਲੈਣਾ ਹੈ ਅਤੇ ਉਹ ਜਿਹੜਾ ਪਾਣੀ ਹੈ ਉਹ ਤੁਸੀਂ ਆਪਣੇ ਘਰ ਵਾਲੀ ਨੂੰ ਛਕਾਉਣਾ ਹੈ। ਤਾਂ ਦੇਖਣਾ ਤਾਂ ਦੇਖਣਾ ਉਸਦੇ ਤਨ ਮਨ ਦੇ ਰੋਗ ਸਾਰੇ ਹੀ ਦੂਰ ਹੋ ਜਾਣਗੇ। ਬਾਬਾ ਨੰਦ ਸਿੰਘ ਜੀ ਨੇ ਉਸ ਕੀਰਤਨੀਏ ਨੂੰ ਸਮਝਾਇਆ ਕਿ ਤੁਸੀਂ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦੀ ਇੱਕ ਗੱਲ ਤਾਂ ਜ਼ਰੂਰ ਸੁਣੀ ਹੋਵੇਗੀ ਕਿ ਇੱਕ ਵਾਰ ਉਹ ਆ ਰਹੇ ਸਨ ਤੇ ਉਹਨਾਂ ਨੂੰ ਰਸਤੇ ਵਿੱਚ ਸਭ ਸੰਗਤਾਂ ਉਹਨਾਂ ਦੇ ਦਰਸ਼ਨ ਕਰਕੇ ਨਿਹਾਲ ਹੋ ਰਹੀਆਂ ਸਨ। ਇੱਕਦਮ ਕਹਿੰਦੇ ਕਿ ਇੱਕ ਕੋਹੜੀ ਬੰਦਾ ਜਿਹਦੇ ਸਰੀਰ ਦੇ ਉੱਪਰ ਕੋਹੜ ਲੱਗਾ ਹੋਇਆ ਸੀ, ਉਹ ਦਰਦ ਦੇ ਨਾਲ ਕੁਰਲਾਉਂਦਾ ਹੋਇਆ ਬਾਬਾ ਜੀ ਦੇ ਸਾਹਮਣੇ ਆਇਆ ਤਾਂ ਆ ਕੇ ਬੇਨਤੀ ਕੀਤੀ, ਸਤਿਗੁਰੂ ਸੱਚੇ ਪਾਤਸ਼ਾਹ ਜੀ, ਮੇਰਾ ਇਹ ਰੋਗ ਕੱਟ ਦਿਓ। ਅਤੇ ਅੱਠਵੇਂ ਪਾਤਸ਼ਾਹ ਸੱਚੇ ਪਾਤਸ਼ਾਹ ਜੀ ਨੇ ਆਪਣਾ ਰੁਮਾਲ ਜਿਹੜਾ ਉਹ ਆਪਣੇ ਨਾਲ ਹਰ ਵੇਲੇ ਰੱਖਦੇ ਸੀ, ਉਹਨਾਂ ਨੇ ਉਸ ਕੋਹੜੀ ਨੂੰ ਦੇ ਦਿੱਤਾ। ਕਹਿੰਦੇ ਹਨ ਕਿ ਉਸ ਰੁਮਾਲ ਨੂੰ ਗੁਰੂ ਸਾਹਿਬ ਦੇ ਅੰਗ ਨਾਲ ਛੋਹ ਪ੍ਰਾਪਤ ਹੋਈ ਸੀ, ਇਸ ਕਰਕੇ ਉਸ ਕੋਹੜੀ ਨੇ ਰੁਮਾਲ ਨੂੰ ਜਿੱਥੇ-ਜਿੱਥੇ ਲਾਇਆ ਉਹਦਾ ਕੋਹੜ ਦਾ ਰੋਗ ਦੂਰ ਹੋ ਗਿਆ। ਇਸ ਕਰਕੇ ਇਹ ਜੁਗਤ ਆਪਾਂ ਵੀ ਅਪਣਾਉਣੀ ਹੈ। ਇੱਕ ਤਾਂ ਜਦੋਂ ਵੀ ਪਾਠ ਕਰਨਾ ਹੈ, ਆਪਣੇ ਕੋਲ ਜਲ ਜ਼ਰੂਰ ਰੱਖਣਾ ਹੈ, ਨਾਲ ਨਾਲ ਮਲਮਲ ਦੇ ਕੱਪੜੇ ਦੇ ਨਾਲ ਗੁਰੂ ਸਾਹਿਬ ਦੇ ਅੰਗ ਵੀ ਸਾਫ਼ ਕਰਨੇ ਹਨ। ਭਾਵੇਂ japji sahib ਦਾ ਪਾਠ ਹੀ ਕਰਦੇ ਹਾਂ ਤਾਂ ਵੀ ਪਿਆਰ ਦੇ ਨਾਲ ਗੁਰੂ ਸਾਹਿਬ ਦੇ ਅੰਗ ਸਾਫ਼ ਕਰਨੇ ਹਨ। ਪਾਠ ਪੜ੍ਹਨ ਤੋਂ ਬਾਅਦ ਜਿਹੜਾ ਆਪਾਂ ਕੋਲ ਰੱਖਿਆ ਜਲ ਸੀ, ਉਸ ਜਲ ਨੂੰ ਕੱਪੜੇ ਵਿੱਚ ਡੁਬੋ ਕੇ ਨਿਚੋੜ ਲੈਣਾ ਹੈ। ਉਸ ਜਲ ਦੇ ਨਾਲ ਕਹਿੰਦੇ ਫਿਰ ਸਾਰੇ ਹੀ ਦੁੱਖ ਰੋਗ ਕੱਟੇ ਜਾਣਗੇ। ਅਤੇ ਨਾਲ ਨਾਲ ਇਹਨਾਂ ਪੰਕਤੀਆਂ ਦਾ ਜਾਪ ਹਰ ਵੇਲੇ ਕਰਦੇ ਹੀ ਰਹਿਣਾ ਹੈ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਕਿ ਮਹਾਂਪੁਰਖਾਂ ਨੇ ਕਿੰਨੀ ਵਧੀਆ ਗੱਲ ਸਮਝਾਈ ਹੈ। ਸਾਨੂੰ ਵੀ ਇਹ ਜੁਗਤ ਜ਼ਰੂਰ ਅਪਣਾ ਲੈਣੀ ਚਾਹੀਦੀ ਹੈ। ਭਾਵੇਂ ਕਿ ਕਈ ਲੋਕ ਪਾਠ ਕਰਦੇ ਹਨ, ਕੋਲ ਵੀ ਰੱਖਦੇ ਹੋਣਗੇ, ਪਰ ਕਿੰਤੂ ਪਰੰਤੂ ਵੀ ਕਰਦੇ ਹਨ, ਪਰ ਆਪਾਂ ਇਹ ਜੁਗਤ ਜ਼ਰੂਰ ਅਪਣਾਉਣੀ ਹੈ, ਕਿਉਂਕਿ ਕਮਾਈ ਵਾਲੇ ਮਹਾਂਪੁਰਖਾਂ ਨੇ ਜੁਗਤ ਸਾਨੂੰ ਸਮਝਾਈ ਹੈ, ਸਾਨੂੰ ਇਹ ਕੰਮ ਕਰਨ ਲਈ ਕਿਹਾ ਹੈ। ਅਤੇ ਕਮਾਈ ਵਾਲੇ ਮਹਾਂਪੁਰਖਾਂ ਦੀਆਂ ਸਖਤ ਕਮਾਈਆਂ ਹਨ, ਸਖਤ ਘਾਲਣਾ ਹਨ। ਉਹਨਾਂ ਦੇ ਮੂੰਹੋਂ ਨਿਕਲੇ ਹੋਏ ਬਚਨ ਏਦਾਂ ਹੀ ਨਹੀਂ ਨਿਕਲ ਜਾਂਦੇ, ਇਹਦੇ ਪਿੱਛੇ ਵੀ ਕੋਈ ਵੱਡਾ ਕਾਰਨ ਹੁੰਦਾ ਹੈ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਪਰ ਭਰੋਸਾ ਰੱਖ ਕੇ ਮਹਾਂਪੁਰਖਾਂ ਦੀ ਦੱਸੀ ਹੋਈ ਇਹ ਜੁਗਤ ਅਪਣਾ ਲੈਣੀ ਹੈ, ਆਪਣੇ ਘਰ ਦੇ ਵਿੱਚ ਅਪਣਾਉਣੀ ਹੈ, ਤਾਂ ਸਾਡੇ ਵੀ ਘਰ ਦਾ ਸਾਰਾ ਆਲਸ ਦਲਿੱਦਰ ਦੂਰ ਹੋ ਜਾਵੇਗਾ। ਅਤੇ ਮਨ ਦੇ ਵਿੱਚ ਜਿਹੜੇ ਵੀ ਵਹਿਮ ਹਨ, ਉਹਨਾਂ ਨੂੰ ਕਦੇ ਵੀ ਮਨ ਦੇ ਉੱਤੇ ਹਾਵੀ ਨਹੀਂ ਹੋਣ ਦੇਣਾ। ਜੇਕਰ ਸਾਡੇ ਘਰ ਦੇ ਵਿੱਚੋਂ ਵੀ ਇੱਕ ਮੈਂਬਰ ਅੰਮ੍ਰਿਤ ਵੇਲੇ ਉੱਠ ਰਿਹਾ ਹੈ, ਨਾਮ ਜਪ ਰਿਹਾ ਹੈ, ਤਾਂ ਇੱਦਾਂ ਦੀਆਂ ਚੀਜ਼ਾਂ ਸਾਡੇ ਘਰ ਦੇ ਆਸ-ਪਾਸ ਵੀ ਫੜਕ ਨਹੀਂ ਸਕਦੀਆਂ। ਕੋਸ਼ਿਸ਼ ਕਰੋ ਕਿ ਰੋਜ਼-ਰੋਜ਼ ਅੰਮ੍ਰਿਤ ਵੇਲੇ ਉੱਠੀਏ, ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਦਾ ਪਾਠ ਕਰੀਏ ਤੇ ਪਾਠ ਕਰਨ ਦੇ ਨਾਲ ਵਾਹਿਗੁਰੂ ਜੀ ਦੇ ਅੱਗੇ ਬੇਨਤੀ ਕਰੀਏ ਕਿ ਵਾਹਿਗੁਰੂ ਜੀ, ਤੁਸੀਂ ਸਾਨੂੰ ਅੰਮ੍ਰਿਤ ਵੇਲਾ ਬਖਸ਼ਿਆ ਹੈ, ਤੁਹਾਡਾ ਸ਼ੁਕਰਾਨਾ। ਤੇ ਜੇਕਰ ਤੁਹਾਡੇ ਕੋਲ ਉੱਠਿਆ ਨਹੀਂ ਜਾਂਦਾ, ਜਿਸ ਵੇਲੇ ਵੀ ਤੁਸੀਂ ਉੱਠਦੇ ਹੋ ਤਾਂ ਆਪਣੇ ਗੁਰੂ ਜੀ ਨੂੰ ਕਹੋ ਕਿ ਬਾਬਾ ਜੀ, ਸਾਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ੋ।
ਤੇ ਜੇਕਰ ਤੁਸੀਂ ਅੰਮ੍ਰਿਤ ਵੇਲੇ ਦਾ ਤੁਹਾਨੂੰ ਜਾਗਣਾ ਮਿਲ ਜਾਂਦਾ ਹੈ ਤਾਂ ਹਮੇਸ਼ਾ ਸਰਬੱਤ ਦੇ ਭਲੇ ਦੀ ਵੀ ਅਰਦਾਸ ਕਰਿਆ ਕਰੋ, ਜਿਸ ਨਾਲ ਸਰਬੱਤ ਦੇ ਭਲੇ ਵਿੱਚ ਤੁਹਾਡਾ ਭਲਾ ਵੀ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।